ਦੂਰੋਂ ਦੂਰੋਂ ਮੰਦ ਮੰਦ ਮੁਸਕਰਾਉਂਦੇ ਆ ਰਹੇ ਨੇ।
ਆ ਗਏ
ਮਾਹੀ
ਅੰਦਰ ਆਂਦੇ ਟਾਈਮ ਹੋ
ਗੁਰਜੀ ਨੂੰ ਪਹਿਲਾਂ ਪਤਾ ਲੱਗ ਜਾਂਦਾ।
ਇੱਥੇ ਮੈਂ
And the kids are fast asleep. ਉਠਾ ਦਿਓ ਵੀ।
ਕੋਈ ਨਹੀਂ ਆਪਣੀ।
Yeah.
ਉਹਨੇ ਕਹਣਾ ਸਾਰਾ 5 ਮਿੰਟਾਂ ਬਾਅਦ ਬੰਦਾ ਆ ਜਾਂਦਾ, ਫਿਰ ਠਾ ਦੂੰਗਾ। ਹੈਲੋ ਗਾਇਸ, ਤਾਇਆ ਜੀ ਦੇ, ਤਾਇਆ ਜੀ, ਤਾਇਆ ਜੀ ਦੇ,
ਥੱਕੇ ਨੇ ਵਿਚਾਰੇ, ਕੀ ਕਰਨ ਉਹਨਾਂ।
ਤਾਇਆ ਜੀ ਦੇ, ਤਾਇਆ ਜੀ।
ਪਹਿਲੀ ਵਾਰੀ ਮਿਲਣ ਲੱਗੇ ਆ ਸਾਰਿਆਂ ਦੀ।
ਰਾਤ ਵੀ ਸੋਣਾ।
Come on, guys.
Come on, ਉੱਠ ਜਾ ਜੱਗੀ।
ਕਿਆ ਬਾਤ ਹੈ, ਚਿਹਰੇ ਦੀ ਖੁਸ਼ੀ, ਵਾਹ ਜੀ ਵਾਹ।
ਸਤਿ ਸ਼੍ਰੀ ਅਕਾਲ ਬੀਬੀ, ਸਤਿ ਸ਼੍ਰੀ ਅਕਾਲ, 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 ਬੈਠੋ, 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 ਬੈਠੋ।
ਸਤਿ ਸ਼੍ਰੀ ਅਕਾਲ। ਨਹੀਂ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਸ਼ੇਕ ਹੈਂਡ, ਸ਼ੇਕ ਹੈਂਡ।
ਮੈਂ ਉਹਨਾਂ ਨੂੰ ਕਹਿਣ ਲੱਗਾ ਕਿ ਭਾਈ ਤੁਹਾਨੂੰ
ਟੇਬਲ ਦੇ ਉੱਤੇ ਛਾਲ ਮਾਰ ਰਹੇ ਹੋਣਗੇ। ਬੈਠੋ, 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 ਇਹ ਟੇਬਲ ਕਰ ਲਈ ਬੈਠੋ। ਹੋਰ ਸੁਣਾਓ, ਕੀ ਹਾਲ ਆ?
ਬਸ ਕਿਰਪਾ।
ਠੀਕ ਠਾਕ? ਕੀ ਬਾਤ ਹੈ, ਸਿਹਤਾਂ ਠੀਕ ਆ?
ਹਾਂਜੀ। ਹਾਂਜੀ।
ਵਾਹਿਗੁਰੂ।
So like each other. They are very alike.
ਹੈ।
ਹਾਂਜੀ, ਹਾਂਜੀ।
ਵੈਸੇ ਭਾਜੀ, ਮੈਂ ਵੀ ਅੱਜ ਨਾ ਮੰਮੀ ਨੂੰ ਤੇ ਭਾਬੀ ਜੀ ਨੂੰ ਸਤਿ ਸ਼੍ਰੀ ਅਕਾਲ ਕਰਨਾ ਭੁੱਲ ਗਈ ਸੀ ਜਦੋਂ ਮੈਂ ਐਂਟਰ ਕੀਤਾ।
ਮੈਂ ਤੁਹਾਨੂੰ ਸਤਿ ਸ਼੍ਰੀ ਅਕਾਲ ਕਰਨਾ ਭੁੱਲ ਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਾਰੇ ਕੱਪੜੇ ਸਾਰੇ ਪੈਕ ਕਰਕੇ ਬਾਥਰੂਮ ਵੀ ਹੋਈ ਸਭ ਕੁਛ।
ਤੇ
ਮੰਮੀ, ਸਤਿ ਸ਼੍ਰੀ ਅਕਾਲ। ਮੈਂ
ਨਹੀਂ, ਵਾਕਈ ਏਦਾਂ ਹੀ ਹੁੰਦਾ ਹੈ ਕਿ ਜਦੋਂ ਕੋਈ ਗੈਸਟ ਆਉਂਦੇ ਨਾ ਘਰੇ ਤੇ ਚੇਤਾ ਭੁੱਲ ਜਾਂਦਾ ਆ।
ਪਹਿਲੇ ਦਿਮਾਗ ਦੇ ਵਿੱਚ ਫਿੱਟ ਸੀ ਕਿ ਘੋੜੇ ਦੇ ਕੰਨ ਜਿਵੇਂ ਘੋੜੇ ਨੂੰ ਬੰਨਿਆ ਹੁੰਦਾ ਨਾ, ਐਸਾ ਕਿਤੇ ਹੋਰ ਨਹੀਂ ਵੇਖਣਾ, ਫੋਕਸਡ ਔਨ ਵਨ ਪਲੇਸ।
ਜਨਾਨੀਆਂ ਕਹਿੰਦੀਆਂ ਹੁੰਦੀਆਂ, ਬੰਦੇ ਇਦਾਂ ਦੇ ਹੀ ਹੁੰਦੇ ਆ, ਉਹ ਘੋੜਿਆਂ ਵਾਂਗੂ ਹੀ ਚੱਲਦੇ ਕਹਿੰਦੇ। ਕਹਿੰਦੇ ਉਹਨਾਂ ਨੂੰ ਇੱਕ ਇੱਕ ਚੀਜ਼ ਦੱਸ ਦੋ, ਉਹ ਉਧਰ ਹੀ ਤੁਰੇ ਰਹਿਣਗੇ।
ਤੇ ਜਨਾਨੀਆਂ ਸਾਰੀ ਸ਼ਾਪਿੰਗ ਵੇਖਦੀਆਂ, ਐਸਾ ਕਰਕੇ ਇਹ ਵੀ ਲੈ ਲਈਏ, ਇਹ ਵੀ ਲੈ ਲਈਏ, ਇਹ ਵੀ ਲੈ ਲਈਏ, ਐਸਾ ਕਰਕੇ।
ਹਾਂ, ਜਨਾਨੀਆਂ ਨੇ ਸੌ ਚੀਜ਼ਾਂ ਦੇਖ ਲੈਣੀਆਂ।
ਹਾਂ, ਚਲੋ ਏਦਾਂ ਏਦਾਂ ਹੀ।
ਹੋਰ ਸਿਹਤਾਂ ਠੀਕ ਆ?
ਚਲੋ, ਬਸ ਕਿਰਪਾ, ਬੜੀ ਕਿਰਪਾ ਪਰਮਾਤਮਾ ਦਾ ਸ਼ੁਕਰ ਹੈ।
ਬਾਕੀ ਬੱਚੇ ਕਿੱਥੇ ਨੇ ਤੁਹਾਡੇ?
ਹਾਂ, ਬੱਚੇ ਇੱਥੇ ਹੀ ਹੈਗੇ ਹੋਣੇ ਆ।
ਬੱਚੇ ਹਲੇ ਸੁੱਤੇ ਨਹੀਂ ਉੱਠੇ,
ਬੱਚੇ ਸੁੱਤੇ।
ਵਰੁਣ ਆ ਗਿਆ?
ਉਧਰ ਸੁੱਤੇ ਆ।
ਨਹੀਂ ਜੀ, ਵਰੁਣ ਨਹੀਂ ਆਇਆ ਜੇ।
ਵਰੁਣ ਨੇ ਆਉਣਾ ਹਲੇ।
ਵਰੁਣ ਦੇ ਪੇਪਰ 4 ਵਜੇ ਖਤਮ ਹੋਣਾ।
ਹੋਰ ਸੁਣਾਓ ਭਾਈ, ਕਿੱਦਾਂ ਕੀ ਹਾਲ ਚਾਲ ਨੇ ਤੁਹਾਡੇ?
ਬਸ ਵਧੀਆ, ਸਭ ਕੁਝ ਠੀਕ ਹੈ, ਹਾਂਜੀ, ਬਿਲਕੁਲ ਠੀਕ।
ਸਿਹਤ ਠੀਕ ਆ? ਹਾਂ, ਅੱਛਾ ਅੱਛਾ, ਠੀਕ ਹੈ।
ਹਲੇ ਤਾਂ ਥਕਾਵਟ ਨਹੀਂ ਲੱਥਣ ਡਈ। ਦੋ ਇੱਕ ਇੱਕ ਵਾਰੀ ਸੌਂ ਲਿਆ, ਫਿਰ ਅਸੀਂ ਫਿਰ ਉੱਠ ਗਏ ਆ, ਹੁਣ
ਅੱਛਾ,
ਇਹ ਸੋਹਣਾ ਆ, ਇਹ ਸੋਹਣਾ ਆ।
ਫਿਰ ਸੌਣ ਦੀ ਤਿਆਰੀ ਚ ਆ।
ਤੁਸੀਂ ਤੇ ਬੜੇ ਯੰਗ ਲੱਗਣ ਡੇ।
ਮੈਂ ਮਤਲਬ ਉਦਾਂ ਸੋਚਦਾ ਸੀਗਾ ਕਿ ਤੁਸੀਂ ਵੱਡੇ ਹੋ ਤੇ ਥੋੜੇ ਜਿਹੇ
ਥੋੜੇ ਵੱਡੇ ਆ, ਦੋ ਕੁ ਸਾਲ ਹੀ ਵੱਡੇ ਹੋਣੇ ਆ।
ਬਜ਼ੁਰਗ ਹੋ ਗਏ।
ਮੇਰੇ ਨਾਲ 10 ਸਾਲ, 10 ਸਾਲ ਵੱਡੇ। ਨਹੀਂ, ਠੀਕ ਹੈ, ਠੀਕ ਹੈ,
ਮੰਮੀ, ਤੁਸੀਂ ਦੇਖਿਆ ਨਾ, ਮਤਲਬ ਮੈਂ
ਹਾਂਜੀ, ਉਹਨਾਂ ਨੇ ਫਸਟ ਟਾਈਮ ਦੇਖਿਆ ਭਾਜੀ ਨੇ, ਪ੍ਰਤਾਪ ਭਾਈ ਨੇ ਫਸਟ ਟਾਈਮ ਦੇਖਿਆ।
ਵਿਆਹ ਦੇ ਮਿਲੇ ਆ।
ਬਟ ਮੈਂ ਸੋਚਿਆ ਸੀਗਾ ਕਿ ਬੁੱਢੇ ਹੋ ਗਏ।
ਤੁਸੀਂ ਜ਼ਰੂਰ ਬੁੱਢੇ ਹੋ ਗਏ।
ਮਤਲਬ ਥੋੜਾ ਜਿਹਾ ਮੈਨੂੰ ਲੱਗਦਾ ਮੈਂ ਹੀ ਸਭ ਤੋਂ ਜ਼ਿਆਦਾ
ਕਰ ਲਓ ਹੁਣ ਜੇ ਬਜ਼ੁਰਗਾਂ ਚ ਆ ਗਏ।
ਜੱਗੀ ਵੀ ਵਿਚਾਰਾ ਉੱਠ ਕੇ ਆ ਗਿਆ, ਥੱਕਿਆ ਪਿਆ ਹੈ, ਚੂਰ ਹੋਇਆ ਪਿਆ। ਕਿੰਨੀ ਥਕਾਵਟ ਹੈ ਤੇਰੇ ਫੇਸ ਤੇ।
ਅੱਖਾਂ ਲਾਲ ਆ।
ਹਾਂ, ਵਾਕਈ ਬਹੁਤ ਥੱਕਿਆ ਆ।
We don't know how much you got out of this.
ਅਸੀਂ ਵੀ ਨਹੀਂ ਲੈਂਦੇ ਹਨਾ ਮੰਮੀ?
You got some? That's
You got some.
ਕੋਈ ਵੀ ਨਹੀਂ।
ਚਾਹ ਪਾਣੀ। ਹਾਂਜੀ।
ਇਹ ਵੀ ਨਹੀਂ ਲੈਂਦੇ, ਲੈਣੇ ਆ।
ਹੁਣੇ ਉੱਠੀ ਹੈ ਵਿਚਾਰੀ, ਅਜੇ ਵੀ ਨੀਂਦ ਚ ਆ। ਬੜੀ ਜ਼ਬਰਦਸਤੀ ਹੋ ਰਹੀ ਹੈ।
ਇਹਨੂੰ ਹਫ਼ਤੇ ਦਾ ਠੰਡ ਲੱਗੀ।
ਹਾਂਜੀ, ਅੰਦਰ ਹੀ ਰੱਖ ਦਿੱਤੀ।
ਲਓ ਜੀ, ਸਾਰਿਆਂ ਨੇ ਫੁਲਕਾ ਖਾ ਲਿਆ। ਹੁਣ ਮੈਂ ਆਈ ਵਲੌਗ ਤੇ, ਤੇ ਬਸ ਸਮਾਪਤੀ ਹੋ ਗਈ ਹੈ। ਹੁਣ ਜਿਹੜਾ ਬਚਿਆ ਸਾਡਾ ਹਜੇ ਵਰੁਣ ਆਉਣ ਵਾਲਾ ਹੈ, ਵਰੁਣ ਲਈ ਬਚ ਗਿਆ ਭਿੰਡੀ, ਰਾਜਮਾ ਚਾਵਲ ਤੇ ਪਨੀਰ ਦੀ ਭੁਰਜੀ, ਤੇ ਨਾਲ ਬਣਾਇਆ ਅਸੀਂ ਜੀ ਫਰੂਟ ਕਸਟਰਡ। ਉਹ ਖਾਂਦੇ ਆ ਬਾਅਦ ਵਿੱਚ, ਪਹਿਲਾਂ ਸਾਰਾ ਇਹ ਕਰ ਲਈਏ, ਸਾਂਭ ਲਈਏ। ਸੋ ਉਹ ਤੇ ਕਹਿੰਦੇ ਸਾਡੀ ਵੀਡੀਓ ਨਹੀਂ ਬਣਾਇਓ, ਪਰ ਫਿਰ ਵੀ ਆਪਾਂ ਲੈ ਲਿਆ। ਸਾਰੇ ਜਣੇ ਬੈਠੇ ਗੱਪਾਂ ਸ਼ੱਪਾਂ ਮਾਰਨ ਡੇ ਆ, ਦਿਖਾ ਸਕਦੇ ਤੁਸੀਂ ਉੱਧਰ ਨੂੰ ਕੈਮਰਾ ਕਰਕੇ।
ਮੇਰੇ ਵੀ ਗੋਡੇ ਹੱਥ ਲਾ ਯਾਰ। ਇਹਦੇ ਲਾਏ, ਮੇਰੇ ਨਹੀਂ ਲਾਏ, ਉੱਧਰ ਵੀ ਲਾ। ਹੋਰ ਠੀਕ ਰਿਹਾ?
ਹਾਂ, ਅਸੀਂ ਚੜ੍ਹਦੀ ਕਲਾ।
ਸਾਨੂੰ ਭੁੱਲ ਹੀ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਬੱਚੇ।
ਅੱਜ ਇਹੀ ਹੋਇਆ, ਅੱਜ ਤੇ ਇਹੀ ਹੋਣਾ ਵੀ ਸਾਨੂੰ ਭੁੱਲੀ ਜਾਣ ਡੇ।
ਤੁਹਾਨੂੰ ਵੀ ਨਹੀਂ ਭੁੱਲ ਸਕਦੇ ਆਪਾਂ।
ਮੈਂ ਐਗਜ਼ਾਮ ਦੀ ਗੱਲ ਕਰ, ਐਗਜ਼ਾਮ।
ਸਾਵਲ ਨੂੰ ਨਹੀਂ ਮਿਲਿਆ ਮਾਮਾ, ਸਾਵਲ।
ਉਹਨਾਂ ਨੇ ਨਹੀਂ ਮਿਲਣਾ ਮੈਨੂੰ।
ਸਾਵਲ ਨੂੰ ਨਹੀਂ ਮਿਲਿਆ।
ਉਹਨਾਂ ਨੇ ਨਹੀਂ ਮਿਲਣਾ ਮੈਨੂੰ।
ਸਾਵਲ ਨੂੰ ਨਹੀਂ।
ਹੱਥ ਧੋ ਲਾ ਪਹਿਲਾਂ ਬੱਚੇ।
ਆਏਗਾ ਮੈਂ ਕਹਿਣਾ।
ਚੌਕੜੀ ਕਿੱਦਾਂ ਮਾਰੀ ਹੈ, ਜਿੱਦਾਂ ਗੁਰਦੁਆਰੇ ਬੈਠਾ ਹੁੰਦਾ ਆ।
ਉਹਨੂੰ ਕਿਹਾ ਸੀ ਰਸਤੇ ਵਿੱਚ ਕਿ ਵੀ ਕੇਕ ਲੈ ਆਈ, ਆਉਂਦੇ ਆਉਂਦੇ ਕੇਕ ਲੈ ਆਏ ਆ। ਮੈਂ ਕਿਹਾ ਦਿਖਾ ਦੇ ਕਿੱਦਾਂ ਦਾ ਬਣਾਇਆ ਆ।
ਉਮੀਦ ਆ ਵਧੀਆ ਬਣਾਇਆ ਹੋਵੇ।
ਉਮੀਦ ਆ ਵਾ ਕਿ ਕਿਹਾ ਤੇ ਉਹਨਾਂ ਨੂੰ ਸੀਗਾ ਕਿ ਵਧੀਆ ਬਣਾਇਓ।
Exactly.
ਵਾਹ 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 ਵਾਹ, ਸੋਹਣਾ ਬਣਿਆ ਹਨਾ।
It's all right, ਵਧੀਆ ਠੀਕ ਆ।
ਤੇ welcome ਕਿੱਦਾਂ ਲਿਖਿਆ, ਕਿੱਥੇ ਲਿਖਿਆ?
ਉਹ ਮੈਂ ਵੇਖਣ ਲੱਗਾ ਲਿਖਿਆ ਵੀ ਹੈ ਕਿ ਨਹੀਂ ਲਿਖਿਆ। ਮੇਰੇ ਸਾਹਮਣੇ ਲਿਖਣ ਤੇ ਡਿਆ ਹੀ ਬਹਿ ਕੇ। ਕਿੱਥੇ ਲਿਖਿਆ ਹੋਏਗਾ welcome?
ਉਹ ਥੱਲੇ ਲਿਖਿਆ, ਹਾਂ ਉਹ ਜੇ ਥੱਲੇ ਲਿਖਿਆ welcome.
ਹਾਂ ਉਹਦੇ। ਹੂੰ।
ਆਰਾਮ ਨਾਲ, ਆਰਾਮ ਨਾਲ ਪੁੱਤ, ਇਧਰੋਂ ਲੱਗ ਰਿਹਾ।
ਮੈਂ ਆਰਾਮ ਨਾਲ ਕਰਨ ਡਿਆ, ਉਧਰੋਂ ਲੱਗ ਗਿਆ ਵਾ।
ਆ ਦੇਖ ਇਧਰੋਂ ਲੱਗ ਗਿਆ ਨਾ, ਮੈਂ ਤਾਈਓ ਤੈਨੂੰ ਕਹਿ ਰਿਹਾ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਅੱਛਾ, ਵੀਡੀਓ ਨਹੀਂ ਬਣਾਉਣ ਦੇ?
ਹਾਂਜੀ ਹਾਂਜੀ, ਵੀਡੀਓ ਬਣਾ ਰਹੀ ਹਾਂ ਮੈਂ ਨਾਲ ਨਾਲ।
ਬਣਾਉਣ ਤੁਹਾਡੇ। ਅੱਛਾ, ਬਣਾਉਣ ਦੇ ਬਣਾ।
ਠੀਕ ਹੈ ਜੀ, ਚੁੱਕ ਕੇ ਲੈ ਆਓ, ਉੱਥੇ ਰੱਖ ਦੋ, ਚੁੱਕ ਕੇ ਲੈ ਆਓ।
ਇੱਥੇ ਰੱਖੋ ਪਹਿਲਾਂ।
ਵਾਹ, ਕਿੰਨਾ ਸੋਹਣਾ ਬਣਾਇਆ ਨਾ ਕੇਕ, ਬਹੁਤ ਸੋਹਣਾ ਬਣਿਆ। ਬਾਕੀ ਪਤਾ ਨਹੀਂ ਹੁਣ ਬੱਚਿਆਂ ਨੂੰ ਪਸੰਦ ਆਉਂਦਾ ਕਿ ਨਹੀਂ ਆਉਂਦਾ।
ਕੇਕ ਤਾਂ ਬਹੁਤ ਸੋਹਣਾ ਆ, ਪਰ ਹੁਣ ਪਤਾ ਨਹੀਂ, ਖਾ ਕੇ ਦੱਸਣਗੇ ਕਿਵੇਂ ਲੱਗਾ।
ਬੱਚੇ
Black and white.
Glasses ਵੀ ਚੁੱਕ ਲਈ।
ਇੰਡੀਅਨ ਐਂਡ
ਜੱਗੀ ਆ ਜਾ ਪੁੱਤ,
ਤੇ ਇੰਗਲੈਂਡ ਦਾ ਮਿਕਸ।
ਜੱਗੀ ਆ ਜਾ। Where's your phone? My phone's here.
ਇਹ ਸਾਡੇ ਪਰਿਵਾਰ ਕਹਿੰਦੇ ਕਿ ਵੀ ਅਸੀਂ ਕਸਟਰਡ ਵਿੱਚ ਮਿਕਸ ਕਰਕੇ ਤੇ ਫਿਰ ਕੇਕ ਖਾਣਾ।
ਆ ਜਾਓ ਦਲਜੀਤ ਜੀ, ਤੁਸੀਂ ਰਹਿ ਗਏ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਬੈਠੋ। ਚਲੋ ਪ੍ਰਤਾਪਾ ਜੀ ਬੈਠੋ ਨਾਲ।
ਆ ਜਾਓ ਤੁਸੀਂ ਇੱਥੇ ਵੀ ਆ ਜਾਓ। ਆ ਜਾਓ ਵਰੁਣ ਜੀ, ਸਾਵਲ ਜੀ ਆ ਜਾਓ।
ਸਾਵਲਜੋਤ, ਵਰੁਣਜੋਤ ਆਓ। ਚਲੋ।
ਕੋਈ ਨਹੀਂ, ਸਾਵਲ ਉੱਥੇ ਬੈਠੋ ਸਾਈਡ ਤੇ। ਕੋਈ ਗੱਲ ਨਹੀਂ, ਆ ਜਾ, ਆ ਜਾ, ਆ ਜਾ। ਚਾਚਾ ਜੀ ਦੀ ਗੋਦੀ ਚ ਆ ਜਾ ਜੀ।
ਜਿੱਦਾਂ ਕਿ ਤੁਹਾਡੇ ਤਿੰਨਾਂ ਦਾ ਜੁੱਸਾ ਨਾ, ਇੱਕ ਗੱਡੀ 'ਚ ਤੁਸੀਂ ਤਿੰਨੇ ਆ ਜਾਂਦੇ ਜੇ।
ਨਹੀਂ, ਕੋਈ ਗੱਲ ਨਹੀਂ ਭਾਜੀ। ਪ੍ਰਤਾਪਾ ਜੀ, ਇੱਕ ਮਿੰਟ, ਮੈਨੂੰ ਫੋਟੋ ਖਿੱਚਣਾ ਦੇਖ। ਚਲ thank you. ਹਾਂਜੀ, ਨਹੀਂ
ਚਲੋ ਤੁਸੀਂ ਵੀ ਆ ਜਾਓ।
ਮੈਂ ਕਰਦਾ
ਨਹੀਂ ਨਹੀਂ, ਬੈਠੋ ਭਾਬੀ ਜੀ।
ਚਲੋ ਕੱਟੋ ਹੁਣ ਕੇਕ।
ਤੁਸੀਂ ਆਓ
ਲੋ, ਉੱਥੇ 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 ਰੋ, ਉੱਥੇ ਉੱਥੇ ਮੇਰਾ ਕੈਮਰਾ, ਮੇਰਾ ਕੈਮਰਾ।
ਭਾਬੀ ਜੀ, ਭਾਬੀ ਜੀ ਤੁਸੀਂ ਦਿਓ ਮੈਨੂੰ। ਚਲੋ।
ਬੜੇ ਹੈਗੇ ਜੇ ਤੁਸੀਂ।
Cut the cake.
ਜੱਗੀ ਆ ਕੱਟੋ ਜੀ।
Jaggi, me, you, it's for you, ਪੁੱਤ।
ਤੁਸੀਂ ਵੀ ਆਓ।
No, I didn't say it.
11-12 ਸਾਲਾਂ ਬਾਅਦ ਵੱਡੀ ਗੱਲ ਹੈ।
Well, Andy, give them a hand.
ਚਲੋ ਜੀ, Clapping ਕਰੋ, welcome ਕਰੋ।
ਹੋ ਗਿਆ।
Welcome.
ਠੀਕ ਹੈ।
ਉਹ ਅੰਦਰ ਵੜੇ, ਉਹ ਵੇਖੋ ਪਿੱਛੇ ਚੱਲ ਗਏ ਆ।
ਆ ਦੇ ਮੈਨੂੰ ਇੱਕ।
ਮੂੰਹ ਚ ਨਹੀਂ ਪਾਇਆ, ਪਹਿਲਾਂ ਕਹਤਾ ਸਵਾਦ। ਠੀਕ ਆ ਜੀ, thank you ਜੀ।
ਬਹੁਤ ਸਵਾਦ ਹੈ।
ਬਹੁਤ ਸਵਾਦ ਆ ਕੇਕ। ਚਲੋ ਸ਼ੁਕਰ ਤੁਹਾਨੂੰ ਸਾਡੀਆਂ ਚੀਜ਼ਾਂ ਪਸੰਦ ਆਉਂਦੀਆਂ ਇੰਡੀਆ ਦੀਆਂ।
ਓਕੇ ਜੀ।
ਚੱਕ।
ਅੱਛਾ ਜੀ।
ਐਂਡ ਇੱਕ ਤੁਹਾਡੀ ਰਹਿ ਗਈ।
ਆਹ ਤੇ ਆ ਲੈ ਲਓ ਨਾ, ਕਟੋਰੀਆਂ ਲੈ ਲਓ ਆਪਣਾ ਪਲੇਟ 'ਚ।
ਆਜੋ ਤੁਸੀਂ।
ਮੈਂ
ਲਾ ਲਾ ਹੁਣ।
ਮੈਂ ਲੈ ਲੈਣਾ ਆਪੇ ਆਪਣੀ ਮਰਜ਼ੀ ਨਾਲ।
ਹਾਂਜੀ ਹਾਂਜੀ,
ਮੈਂ ਮਰਜ਼ੀ ਕਰਨ ਲੱਗਾ ਰਿਹਾ।
ਮੈਂ ਕਿਤੇ ਪ੍ਰਾਹੁਣੀ ਆਈ।
ਮੈਂ ਮਰਜ਼ੀ ਕਰਨ ਲੱਗਾ ਆ।
ਨਾ।
ਨਹੀਂ ਸਨੀ ਭਾਜੀ, ਤੁਸੀਂ ਛਕੋ,
ਆਏ ਭਰਾਵਾ, ਮੈਂ ਰਾਜਮਾ ਚੌਲ ਖਾਧੇ, ਮੈਂ ਨਾ ਖਾਵਾਂ ਚੰਗੀ ਗੱਲ ਆ।
ਚਲੋ ਖਿੱਚੋ ਹੁਣ ਚਲੋ।
ਥੋੜਾ ਜਿਹਾ ਖਾ ਲਓ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ।
ਉਹ ਪਲੇਟ ਦਿਓ ਦੂਜੀ, ਉਹ ਪਲੇਟ ਦੇ ਦਿਓ।
ਅੱਜ ਖਾ ਲਓ, ਕੱਲ ਤੋਂ ਸਾਰਾ
ਅੱਜ ਖਾ ਲਓ,
ਆ ਦਲਜੀਤ ਦਾ
ਕੁਝ ਬੰਦ।
ਬਿਲਕੁਲ ਜੀ।
ਆ।
ਨਹੀਂ ਹੋਣਾ ਕੁਛ ਵੀ ਬੰਦ ਕੀਤਾ ਹੁੰਦਾ ਵਾ।
ਕੱਲ ਤੋਂ ਸਾਰਾ ਕੁਝ ਬੰਦ ਆ।
ਆ ਮੇਰਾ।
ਹਾਂਜੀ,
ਆ ਜਾਓ, ਕਿੱਥੇ ਗਏ? ਇੱਕ ਪਲੇਟ ਮੈਂ ਹੋਰ ਲੈ ਲਾਂ। ਚਲੋ ਮੈਂ ਆ ਜਾਓ ਜੀ।
ਇੱਧਰ ਦੇਖੋ, ਖੜੇ ਪਿੰਡੋਂ ਆਏ ਨੇ। ਬੈਠੋ ਭਾਜੀ।
ਲਓ।
ਮੈਂ ਸਹੀ ਮੈਂ ਇੱਕ ਚੇਅਰ ਇੱਥੇ ਲੈ ਗਿਆ।
ਨਹੀਂ ਹੋ ਗਿਆ।
ਇੱਕ ਮਿੰਟ।
It's nice with the custard on the side. ਬੜਾ ਕਸਟਰਡ ਕੇਕ ਨਾਲ ਖਾਂਦੇ ਆ।
ਵਾਹ, ਐਡੀ ਵੱਡੀ ਫੈਮਿਲੀ ਵੈਸੇ ਹੋਣੀ ਚਾਹੀਦੀ ਹੈ।
ਬਿਲਕੁਲ, ਫੇਰ ਹੀ ਘਰ ਵਧੀਆ ਲੱਗਦਾ, ਰੌਣਕੀ।
ਹੈਨਾ? ਫੇਰ ਹੀ ਸੋਹਣਾ ਲੱਗਦਾ ਪਿਆ ਮੈਨੂੰ। ਹੁਣ ਏਦਾਂ ਲੱਗਦਾ ਪਿਆ ਜਿਵੇਂ ਸਾਰੇ ਹੀ ਆਪਣੇ ਬੈਠੇ ਆ, ਸਾਰੇ ਹੀ ਬੜਾ ਇੰਜੋਏ ਕਰ ਰਹੇ ਆ।
ਤੇ ਕੀ ਗੱਲ, ਤੁਹਾਨੂੰ ਲੱਗਦਾ ਕਿ ਬਗਾਨੇ ਬੈਠੇ ਆ?
ਨਹੀਂ ਨਹੀਂ ਨਹੀਂ, ਮਤਲਬ ਐਵੇਂ ਇਹ ਕਰਕੇ ਸੋਹਣਾ ਹੀ ਆ।
ਆ ਜਾਓ ਦਲਜੀਤ ਜੀ ਤੁਸੀਂ।
ਹਾਂਜੀ,
ਤੁਸੀਂ ਨਹੀਂ ਆਉਂਦੇ ਨਾ। ਜਿਹੜਾ ਮਰਜ਼ੀ ਲਓ, ਜਿਹੜਾ ਮੈਂ ਲੈ ਲਓ, ਨਹੀਂ ਸਵਾਦ ਲੱਗੀ।
ਇਹ ਕੰਬੀਨੇਸ਼ਨ।
ਹੂੰ।